ਬਾਪ ਦਾ ਪਤਾ ਮੇਰਾ ਪੁੱਤ ਆਏ, ਬਾਪ ਦਾ ਮੁੰਡਾ। ਮੇਰਾ।
ਕੀ ਲੱਗਦਾ ਤੁਹਾਡਾ?
ਬੇਟਾ।
ਕੀ ਗੱਲ ਬਾਤ ਹੋਈ?
ਹਾਂਜੀ।
ਕੀ ਗੱਲ ਹੋਈ?
ਨਸ਼ਾ ਕਰਦਾ ਹੈ।
ਕਿੰਨਾ ਟਾਈਮ ਹੋ ਗਿਆ?
ਇਹ 18 ਕੁ ਸਾਲਾਂ ਦਾ ਜਦੋਂ ਲੱਗਾ, 22 ਸਾਲਾਂ ਦਾ ਹੋਇਆ, ਹੁਣ ਮੁੱਕਾ। ਬਹੁਤ ਜ਼ਿਆਦਾ ਕਰਦਾ ਹੈ।
ਤੇ ਕਿੰਨੀ ਉਮਰ ਇਹਦੀ?
ਇਹ 22 ਸਾਲਾਂ ਦਾ ਹੈ।
ਕੱਲਾ ਕੱਲਾ?
ਕੱਲਾ ਕੱਲਾ, ਕੁਝ ਨਹੀਂ ਸਾਡਾ ਕੋਈ ਹੈ ਨਹੀਂ ਹੁਣ ਕਮਾਉਣ ਵਾਲਾ ਗਾੜੀ, ਕੋਈ ਸਹਾਰਾ ਨਹੀਂ ਹੈਗਾ।
ਮਤਲਬ ਜੀ, ਕਿੱਥੇ ਗਿਆ ਸੀ ਘਰੋਂ, ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਵੀ ਏਦਾਂ ਕਿਸੇ ਨੇ ਫੋਨ ਕੀਤਾ ਹੈ। ਘਰੋਂ ਏਦਾਂ ਹੀ ਚਲ ਗਿਆ ਮੁੰਡਿਆਂ ਦੇ ਨਾਲ, ਆਂਦਾ ਮੈਂ ਚੱਲਿਆ ਤੇ ਚੱਲ ਗਿਆ। ਸਾਨੂੰ ਫੋਨ ਕੀਤਾ, ਤੁਹਾਡਾ ਬੱਚਾ ਉੱਥੇ ਡਿੱਗਾ ਹੈ ਨਹਿਰ 'ਚ, ਉੱਥੋਂ ਚੁੱਕ ਕੇ ਲਿਆਂਦਾ ਹੈ।
ਤੇ ਫਿਰ ਜਦੋਂ ਘਰੇ ਲਿਆਂਦਾ ਜਾਂ ਉੱਥੇ ਡੈਥ ਹੋ ਗਈ ਜਾਂ ਫਿਰ ਡਾਕਟਰ ਨੂੰ ਵਿਖਾਇਆ ਗਿਆ?
ਨਹੀਂ, ਘਰ ਲਿਆਂਦਾ ਸੀ ਅਜੇ ਥੋੜਾ ਕੁ ਚਿਰ ਹੀ, ਉਸੇ ਵੇਲੇ ਡੈਥ ਹੋ ਗਈ 6 ਵਜੇ ਨਾਲ।
ਮਾਤਾ ਜੀ, ਕੀ ਕਹਿਣਾ ਚਾਹੋਗੇ? ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਕਹਿੰਦੀਆਂ ਨੇ ਅਸੀਂ ਨਸ਼ਾ ਖਤਮ ਕਰਤਾ।
ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ। ਦੂਣਾ ਵਧਿਆ, ਪਿੰਡ ਪਿੰਡ ਚ ਗੰਦ, ਸਾਡੇ ਪਿੰਡ ਤੇ ਸ਼ਰੇਆਮ ਵਿਕਦਾ ਨਸ਼ਾ। ਕਿਸੇ ਨੇ ਨਹੀਂ ਇੱਥੇ ਬੰਦ ਕੀਤਾ ਨਸ਼ਾ ਤੇ ਕੁਝ ਨਹੀਂ ਕੀਤਾ। ਨੌਜਵਾਨ ਪੁੱਤ ਤੁਰਦੇ ਜਾਣ ਡੇ, 18 ਸਾਲਾਂ ਦਾ ਜਿਹੜਾ ਸਾਡਾ ਪੁੱਤ ਹੀ ਇਹ ਕੰਮ 'ਚ ਚਿੱਟੇ ਚ ਲੱਗ ਗਿਆ, ਕਿਸੇ ਨੇ ਬੰਦ ਨਹੀਂ ਕੀਤਾ, ਕਿਸੇ ਨੇ ਨਹੀਂ ਆਵਾਜ਼ ਸੁਣੀ ਸਾਡੀ, ਕੋਈ ਨਹੀਂ ਸੁਣਦਾ। ਸਰਕਾਰਾਂ ਆਉਂਦੀਆਂ, ਵੋਟਾਂ ਲੈ ਕੇ ਗਾਂਹ ਜਾਂਦੀਆਂ, ਕੁਝ ਨਹੀਂ ਸੁਣਦਾ ਸਾਡਾ। ਸਾਡੇ ਚਿੱਟੇ 'ਚ ਬਰਬਾਦ ਹੋ ਗਿਆ ਸਾਡਾ ਘਰ, ਜੋ ਪੈਸਾ ਧੇਲਾ ਸੀ ਆਪਣੇ ਪੁੱਤ ਦੇ ਮਗਰ ਲਾ ਲਿਆ, ਸਾਡਾ ਪੁੱਤ ਬਚਿਆ ਨਾ। ਨਸ਼ਾ ਖਾ ਕੇ ਫੇਰ ਵੀ ਮੁੱਕ ਗਿਆ, ਸਾਡੇ ਕੋਲ ਕੁਝ ਸਹਾਰਾ ਨਹੀਂ ਰਿਹਾ।
ਕੀ ਮੰਗ ਕੀ ਹੈ, ਸਰਕਾਰ ਨੂੰ ਕੀ ਕਹੋਗੇ?
ਅਸੀਂ ਸਰਕਾਰ ਨੂੰ ਇਹੋ ਕਹਾਂਗੇ ਵੀ ਨਸ਼ਾ ਬੰਦ ਕਰਨ, ਗਾਂਹ ਆਉਣ ਜਾਣ ਨੌਜਵਾਨ ਜਿਹੜੇ ਉਹ ਬਚਣ।
ਗੱਲ ਏਦਾਂ ਨਸ਼ਾ ਨੁਸ਼ਾ ਕਰਦਾ ਹੈ ਜ਼ਿਆਦਾ, ਲਾ ਬੈਠਾ ਟੀਕਾ। ਪੈਸਾ ਵੀ ਬਹੁਤ ਜਾ ਰਿਹਾ ਸੀ ਤੇ ਮਗਰ ਮਗਰ ਲੱਭ ਲੱਭ ਕੇ ਲਿਆਉਂਦੇ ਰਹੇ ਆ। ਬਹੁਤ ਪੈਸਾ ਲਾਤਾ ਵਾ ਇਹਦੇ ਤੇ।
ਘਰੋਂ ਕਿੱਥੇ ਗਿਆ ਸੀ?
ਚੀਨੀ ਬੈਠੀ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਪਤਾ ਉਹ ਲੱਗੇ ਮੁੰਡਾ ਫੋਨ ਕਰਦਾ ਰਿਹਾ ਵਾ ਤੇ ਤੁਹਾਡਾ ਮੁੰਡਾ ਫਲਾਣੇ ਥਾਂ ਤੇ ਪਿਆ ਵਾ, ਚੁੱਕ ਲਿਆਓ ਉਹਨੂੰ। ਲੱਭਾ ਨਹੀਂ, ਫਿਰ ਵਾਹਾਂ ਲੱਭ ਲੁੱਭ ਕੇ ਲਿਆਂਦਾ, ਘਰ ਲਿਆਂਦਾ, ਦੋ ਕੁ ਘੋੜੇ ਜੇ ਲਏ ਆ। ਡਾਕਟਰ ਨੂੰ ਸੱਦਿਆ, ਪੂਰਾ ਹੋ ਗਿਆ ਕਹਿੰਦਾ।
ਤੇ ਤੁਸੀਂ ਕੀ ਕਹੋਗੇ, ਨਸ਼ਾ ਬੰਦ ਕਰਨ ਦੀ ਸਰਕਾਰ ਗੱਲਾਂ ਕਰਦੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ।
ਨਸ਼ਾ ਬੰਦ ਹੋ ਗਿਆ?
ਬੰਦ ਕਿੱਥੇ ਹੁੰਦਾ ਏ?
ਕੀ ਮੰਗ ਕੀ ਕਰਦੇ ਹੋ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਵੇਖ ਲਓ, ਮੈਂ ਹੁਣ ਕੀ ਕਰ ਸਕਦਾ।
ਕਿ ਨਸ਼ਾ ਬੰਦ ਕੀਤਾ ਜਾਵੇ।
ਨਸ਼ਾ ਬੰਦ ਕੀਤਾ ਜਾਵੇ, ਹੋਰ ਕੀ ਆ।
ਇਕੱਲਾ ਇਕੱਲਾ ਸੀ?
ਕੱਲਾ ਇੱਕੋ ਬੇਟਾ ਹੀ ਇਹਦਾ ਚਲੇ ਦਾ, ਬਹੁਤ ਪੈਸਾ ਖਾ ਗਿਆ ਏ, ਇਹਦੇ ਲੱਖਾਂ ਦੇ ਹਿਸਾਬ ਨਾਲ ਪੈਸਾ ਖਾ ਗਿਆ ਏ।
ਘਰ ਦਾ ਗੁਜ਼ਾਰਾ ਕਿੱਦਾਂ, ਕੀ ਕਰਦੇ ਕੰਮ ਕਾਰ?
ਵਾਹੀ ਵੂਹੀ ਮਾੜੀ ਚੰਗੀ, 2 ਕਿੱਲੇ ਜ਼ਮੀਨ ਦੇ ਆ, ਉਹ ਵੀ ਮਿੱਟੀ ਮੁੱਟੀ ਪਟਾਈ ਸੀ ਤੇ ਪੈਸੇ ਪੂਸੇ ਵੱਟੇ ਚੱਲੇ, ਚਲੋ ਮਾੜੇ ਮੋਟੇ ਮਕਾਨ ਪਾਵਾਂਗੇ, ਉਹ ਵੀ ਨਾ ਪਏ। ਇਹਦੇ ਤੇ ਲੱਗੇ ਸਾਰੇ, 2-2 ਹਜ਼ਾਰ, 3-3 ਹਜ਼ਾਰ ਕਰਦਾ ਰਿਹਾ।
ਭਾਂਡੇ ਭੰਦਾ ਸੀ, ਹਾਰ ਕੇ ਦੇਣੇ ਪੈਂਦੇ ਸੀ। ਮਸ਼ੀਨ ਤੋੜ ਲੱਗਾ ਕੱਲ, ਉਹ ਫੜੀ ਆ ਹੱਥੋਂ, ਇਹ ਰੁਪਈਆ 1000 ਲੈ ਕੇ ਗਿਆ। ਇਹਨਾਂ ਮਿਸਤਰੀ ਚ ਲਾਏ ਸੀ ਜਦੋਂ ਮਾੜੇ ਮੋਟੇ, ਕਹਿੰਦਾ ਨਹੀਂ ਵੇ ਤੇ ਮੈਂ ਅੱਜ ਦਾ ਦੇਣੀ ਆ, ਤੁਸੀਂ ਐਵੇਂ ਖਰਚਾ ਕਰੀ ਜਾਂਦੇ ਮੇਰੇ ਤੇ।
ਕਿੰਨਾ ਟਾਈਮ ਤੋਂ ਨਸ਼ਾ ਕਰਦਾ ਸੀ?
ਇਹ ਨਿੱਕੀ ਉਮਰ 'ਚ ਹੀ ਰਹਿ ਪਿਆ ਇਹ।
ਬਹੁਤ ਜ਼ਿਆਦਾ ਜਿਹੜੀ ਇਹ ਮੰਦਭਾਗੀ ਖਬਰ ਆ, ਕਿਉਂਕਿ ਨੌਜਵਾਨ 20 22 ਸਾਲ ਦਾ ਬੱਚਾ ਜਿਹੜਾ ਕੱਲਾ ਕੱਲਾ ਪੁੱਤ ਮਾਪਿਆਂ ਦਾ ਅੱਜ ਇਹ ਦੁਨੀਆ ਤੋਂ ਚਲ ਗਿਆ। ਉਹਨਾਂ ਨੇ ਇੰਨੀ ਮਿਹਨਤ ਕੀਤੀ ਵਿਚਾਰਿਆਂ ਨੇ, ਇੰਨਾ ਖੱਜਲ ਖੁਆਰੀ ਵੀ ਇਹਦੇ ਮਗਰ ਹੋਈ 2-3 ਸਾਲ ਤੋਂ ਧਰ ਕੇ, ਜੋ ਛੱਲੀ ਪੂੰਜੀ ਸੀ ਸਾਰੀ ਉਹਦੇ ਮਗਰ ਉਹਨਾਂ ਲਾਤੀ। ਤੇ ਇਹਨਾਂ ਸਰਕਾਰਾਂ ਦੀ ਨਾਕਾਮੀ ਦੇ ਵਜ੍ਹਾ ਨਾਲ ਜਿਹੜਾ ਵਾ ਉਹ ਸਾਡਾ ਅੱਜ ਪਿੰਡ ਦਾ ਜਿਹੜਾ ਬੱਚਾ ਵਾ ਨੌਜਵਾਨ ਸਾਡੇ।